ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ!
ਦੋ ਬੇਨਤੀਆਂ ਕਰਨੀਆਂ। ਅੱਜ ਸਮਾਂ ਵਾ ਸ਼੍ਰੋਮਣੀ ਅਕਾਲੀ ਦਲ ਸਿੰਘ ਜੀ ਮਾਹਰ, ਸਾਬਕਾ ਚੇਅਰਮੈਨ ਮਾਰਕਫੈੱਡ ਪੰਜਾਬ। ਵੋਟ ਜਿਹੜੀ ਆ ਚੋਣ ਨਿਸ਼ਾਨ ਤੱਕੜੀ, ਸਰਦਾਰ ਸੋਹਣ ਸਿੰਘ ਠੰਡਲ ਨੂੰ ਕਾਮਯਾਬ।
ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ
ਔਰ ਮੈਂ ਬੇਨਤੀ ਕਰਦਾ ਸਰਦਾਰ ਰਜਿੰਦਰ ਸਿੰਘ ਚੱਡੀ, ਦਿਹਾਤੀ ਇੰਚਾਰਜ, ਔਰ ਸਰਦਾਰ ਰਜਿੰਦਰ ਸੁਖਬੀਰ ਸਿੰਘ ਬਾਦਲ।
ਸਰਦਾਰ
ਮੈਂ ਬੇਨਤੀ ਕਰਦਾ ਸਾਡੇ ਪ੍ਰਧਾਨ ਸਾਹਿਬ ਦਾ ਜੋ ਵੀ ਤੁਹਾਨੂੰ ਦੱਸਣਗੇ, ਬੜੀ ਨਿਮਰਤਾ ਸੇ ਸਾਰੇ ਵੀਰਾਂ ਨੇ ਬੈਠ ਕੇ ਆਨੰਦ ਦੇ ਨਾਲ ਸੁਣਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਪਿੱਛੇ ਹਲਕਾ ਫਗਵਾੜੇ ਦੇ ਕੋਨੇ ਕੋਨੇ ਤੋਂ ਆਏ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਤਕਰੀਬਨ ਤਿੰਨ ਮਹੀਨੇ ਹੋ ਗਏ ਪੰਜਾਬ ਬਚਾਓ ਯਾਤਰਾ ਰਾਹੀਂ ਮੈਂ ਪੰਜਾਬ ਦੇ ਕੋਨੇ-ਕੋਨੇ ਜਾ ਕੇ ਆਇਆ। ਬੱਤੀ ਸੌ ਕਿਲੋਮੀਟਰ ਮੈਂ ਕੀਤਾ। ਇੱਕ ਗੱਲ ਜਿਹੜੀ ਮੈਂ ਦੇਖੀ, ਜਿੱਥੇ ਵੀ ਗਿਆ ਮੈਨੂੰ ਕਿਸਾਨ ਮਿਲੇ, ਖੇਤ ਮਜ਼ਦੂਰ ਮਿਲੇ, ਗਰੀਬ ਮਿਲੇ, ਵਪਾਰੀ ਮਿਲੇ। ਉਹਨਾਂ ਦੇ ਮਨ 'ਚ ਇੱਕ ਗੁੱਸਾ ਸੀ ਆ ਝਾੜੂ ਵਾਲੀ ਸਰਕਾਰ ਦੇ ਖਿਲਾਫ, ਕਿਉਂਕਿ ਝਾੜੂ ਵਾਲੇ ਨੇ ਝੂਠ ਬੋਲ ਕੇ ਐਸਾ ਸੁਪਨਾ ਦਿਖਾਇਆ ਕਿ ਸਾਰੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾ ਗਏ। ਸਰਕਾਰ ਬਣਨ ਦੇ ਬਾਅਦ ਉਹ ਲੋਕ ਜਨਤਾ ਨੂੰ ਭੁੱਲ ਗਏ ਤੇ ਆਪਣੇ ਆਪ ਲੁੱਟਣ ਲੱਗ ਗਏ। ਅੱਜ ਜਿਹੜੇ ਢਾਈ ਸਾਲ ਟੱਪੇ ਹੈ ਪੰਜਾਬ ਵਿੱਚ, ਮੈਂ ਕਹਿੰਦਾ ਇੱਕ ਕਾਲਾ ਦੌਰ ਪੰਜਾਬ ਦਾ ਢਾਈ ਸਾਲਾਂ ਚ ਹੈ। ਅੱਜ ਨਸ਼ਾ ਘਰ ਘਰ ਮਿਲਣ ਲੱਗ ਗਿਆ। ਮੈਂ ਅਫਸਰਾਂ ਨੂੰ ਪੁੱਛਿਆ ਕਿ ਨਸ਼ਾ ਘਰ ਘਰ ਕਿਵੇਂ ਹੈ? ਉਹ ਕਹਿੰਦੇ ਕੀ ਕਰੀਏ ਕਿ ਜਿਹੜੇ ਝਾੜੂ ਵਾਲੇ ਐਮਐਲਏ ਹੈ, ਇਹਨਾਂ ਨੇ ਮਹੀਨਾ ਲੈਣਾ ਸ਼ੁਰੂ ਕਰ ਦਿੱਤਾ ਨਸ਼ਾ ਵੇਚਣ ਵਾਲਿਆਂ ਤੋਂ, ਤੇ ਪੁਲਿਸ ਨੂੰ ਕਿਹਾ ਕਿ ਇਹਨਾਂ ਨੂੰ ਹੱਥ ਨਹੀਂ ਲਾਉਣਾ। ਕਹਿੰਦੇ ਅਸੀਂ ਬੇਬਸ ਹੋਏ ਬੈਠੇ ਹਾਂ।
ਅੱਜ ਗੈਂਗਸਟਰ ਰਾਜ ਕਰੀ ਜਾਂਦੇ ਆ। ਮੈਂ ਲੁਧਿਆਣੇ ਗਿਆ, ਜਲੰਧਰ ਗਿਆ, ਬਾਘਾ ਪੁਰਾਣਾ, ਮੋਗੇ, ਜਿੱਥੇ ਵੀ ਸ਼ਹਿਰ 'ਚ ਗਿਆ, ਮੇਰੇ ਕੋਲੇ ਵਪਾਰੀ ਆਏ, ਕੋਈ ਵੀਹ ਲੱਖ ਦੇ ਕੇ ਗਿਆ ਫਿਰੌਤੀ, ਕੋਈ ਤੀਹ ਲੱਖ। ਟੈਲੀਫੋਨ ਆ ਜਾਂਦੇ ਆ, ਉਹਨੂੰ ਕਹਿੰਦੇ ਇੰਨੇ ਲੱਖ ਸਾਨੂੰ ਦੇ ਕੇ ਜਾ, ਜੇ ਨਹੀਂ ਦਿੰਦੇ ਤੇ ਗੋਲੀ ਮਾਰਦੇ ਆ। ਮੈਂ ਕਿਹਾ ਤੁਸੀਂ ਪੁਲਿਸ ਕੋਲੇ ਵੀ ਨਹੀਂ ਗਏ? ਕਹਿੰਦੇ ਜੇ ਪੁਲਿਸ ਵਾਲੇ ਕੋਲੇ ਜਾਂਦੇ ਆ ਤੇ ਐਸਐਸਪੀ ਕਹਿੰਦੇ ਆ ਕਿ ਤੁਸੀਂ ਆਪਣੇ ਆਪ ਹੀ ਨਿਪਟੇ ਲਓ, ਥੋੜਾ ਮੋਟਾ ਲੈ ਦੇ ਕੇ ਕਰ ਲਓ, ਨਹੀਂ ਤਾਂ ਐਵੇਂ ਅਸੀਂ ਤੁਹਾਡੀ ਸੁਰੱਖਿਆ ਨਹੀਂ ਕਰ ਸਕਦੇ। ਆਹ ਕੋਈ ਰਾਜ ਹੈ? ਸੜਕਾਂ ਜਾਮ ਹੋਈਆਂ ਪਈਆਂ, ਤੁਸੀਂ ਕੋਈ ਕੋਈ ਬੀਬੀਆਂ ਬੈਠੀਆਂ ਕੱਲੀਆਂ ਜਾ ਨਹੀਂ ਸਕਦੀਆਂ, ਕੋਈ ਚੇਨ ਖਿੱਚ ਲੂਗਾ, ਕੋਈ ਬੈਗ ਖਿੱਚ ਲੂਗਾ, ਬੈਂਕ ਲੁੱਟੇ ਜਾ ਰਹੇ ਆ। ਤੁਹਾਨੂੰ ਕੋਈ ਤਕਲੀਫ ਹੋਏ, ਤੁਹਾਡੇ ਕੋਲ ਕਿਹਨੂੰ ਜਾ ਕੇ ਮਿਲੋਗੇ? ਝਾੜੂ ਵਾਲੇ ਦੇ ਐਮਐਲਏ ਮੰਤਰੀ ਨੂੰ ਮਿਲ ਸਕਦੇ, ਮੰਤਰੀ ਮੁੱਖ ਮੰਤਰੀ ਨੂੰ ਮਿਲ ਸਕਦੇ। ਕੋਈ ਸਰਕਾਰ ਦਾ ਕਨੈਕਸ਼ਨ ਹੀ ਹੈ ਨਹੀਂ। ਇੱਕ ਨਵੀਂ ਚੀਜ਼, ਇੱਕ ਨਵੀਂ ਚੀਜ਼ ਨਹੀਂ ਬਣਾਈ, ਤਿੰਨ ਸਾਲ ਹੋ ਗਏ। ਬਣਾਉਣਾ ਕੀ ਸੀ, ਸਾਰਾ ਕੁਝ ਹੀ ਖਤਮ ਹੋ ਰਿਹਾ। ਜਿਹੜਾ ਬਾਦਲ ਸਾਹਿਬ, ਬੀਬੀਆਂ ਬੈਠੀਆਂ, ਬਾਦਲ ਸਾਹਿਬ ਹਰ ਮਹੀਨੇ ਆਟਾ ਦਾ ਦਿੰਦੇ ਹੁੰਦੇ ਸੀ, ਇਹਨਾਂ ਨੇ ਬੰਦ ਕਰਤਾ। ਸ਼ਗਨ ਦਿੰਦੇ ਹੁੰਦੇ ਸੀ, ਬੰਦ ਕਰ ਦਿੱਤਾ। ਪੈਨਸ਼ਨਾਂ ਦਿੰਦੇ ਹੁੰਦੇ ਸੀ, ਅੱਧੀਆਂ ਕੱਟਤੀਆਂ। ਅਸੀਂ ਲੜਕੀਆਂ ਨੂੰ, ਸਰਕਾਰੀ ਸਕੂਲ ਪੜ੍ਹਨ ਵਾਲੀਆਂ ਨੂੰ, ਗਿਆਰਵੀਂ ਤੇ ਬਾਰ੍ਹਵੀਂ ਵਾਲਿਆਂ ਨੂੰ ਸਾਈਕਲ ਦਿੰਦੇ ਸੀ, ਬੰਦ ਕਰ ਦਿੱਤਾ। ਸੇਵਾ ਕੇਂਦਰ ਖੋਲੇ ਕਿ ਤੁਸੀਂ ਆਪਣੇ ਕੰਮ ਨਾਲ ਮੁਹੱਲੇ 'ਚ ਕਰਾ ਲਓ, ਉਹ ਵੀ ਬੰਦ ਕਰ ਦਿੱਤੇ ਇਹਨਾਂ ਨੇ। ਮੈਂ ਵਰਲਡ ਕੱਪ ਕਬੱਡੀ ਕਰਾਉਂਦਾ ਹੁੰਦਾ ਸੀ, ਨੌਜਵਾਨ ਕਬੱਡੀ ਦਾ ਬੜਾ ਸ਼ੌਂਕ ਸੀ, ਬੰਦ ਕਰ ਦਿੱਤਾ। ਜੋ ਕੁਝ ਬਣਿਆ ਉਦੋਂ ਹੀ ਬਣਿਆ ਜਦੋਂ ਤੁਹਾਡੀ ਸਰਕਾਰ, ਅਕਾਲੀ ਦਲ ਦੀ ਸਰਕਾਰ ਸੀ। ਤੁਸੀਂ, ਮੈਂ ਬੇਨਤੀ ਕਰਦਾ ਹਾਂ, ਫਗਵਾੜੇ ਤੋਂ ਤੁਸੀਂ ਕਿਸੇ ਵੀ ਕੋਨੇ ਪੰਜਾਬ ਚਲੇ ਜਾਓ, ਜੇ ਖੱਬੇ ਸੱਜੇ ਦੇਖੋਗੇ, ਜੇ ਟਿਊਬਵੈੱਲ ਦੇਖੋਗੇ, ਉਹ ਅਕਾਲੀ ਸਰਕਾਰ 'ਚ ਮਿਲਿਆ ਹੋਣਾ ਹੈ, ਉਹਦੇ ਬਿਜਲੀ ਅਕਾਲੀ ਸਰਕਾਰ ਨੇ ਦਿੱਤੀ ਹੈ। ਜੇ ਕੋਈ ਮੰਡੀ ਦੇਖੋਗੇ, ਜਿਹਦੇ ਫਸਲਾਂ ਪਈਆਂ, ਉਹ ਅਕਾਲੀ ਸਰਕਾਰ ਨੇ ਬਣਾਈਆਂ। ਜੇ ਨਹਿਰਾਂ ਉੱਤੋਂ ਹੀ ਟੱਪੋਗੇ, ਕੱਸੀਆਂ ਦੇਖੋ, ਪਤਾ ਕਰੋ ਕਦੋਂ ਬਣੀਆਂ, ਉਹ ਵੀ ਅਕਾਲੀ ਸਰਕਾਰ ਦੇ ਦੌਰਾਨ ਬਣੀਆਂ ਹੋਈਆਂ। ਆ ਜਿਹੜੀਆਂ ਸੜਕਾਂ, ਅੱਜ ਫਗਵਾੜੇ ਤੋਂ ਤੁਸੀਂ ਅੰਮ੍ਰਿਤਸਰ ਚਲੇ ਜਾਓ, ਪਠਾਨਕੋਟ ਚਲੇ ਜਾਓ, ਤੋਂ ਬਠਿੰਡੇ ਚਲੇ ਜਾਓ, ਕਿਤੇ ਮਰਜ਼ੀ ਚਲੇ ਜਾਓ, ਚਾਰ ਤੇ ਛੇ ਲੇਨ ਦੀਆਂ ਸੜਕਾਂ ਬਣਾਉਣ ਵਾਲਾ ਅਕਾਲੀ ਦਲ ਹੈ। ਯਾਦ ਕਰੋ, ਫਗਵਾੜੇ ਤੋਂ ਚੰਡੀਗੜ੍ਹ ਜਾਂਦੇ ਸੀ, ਡਰ ਲੱਗਦਾ ਸੀ, ਸਿੰਗਲ ਸੜਕ ਸੀ, ਕਿੰਨੇ ਐਕਸੀਡੈਂਟ ਹੁੰਦੇ ਸੀ। ਅੱਜ ਜਾ ਕੇ ਦੇਖੋ, ਅੱਖਾਂ ਮੀਚ ਕੇ ਜਾਂਦੇ ਹੋ। ਕਿਸੇ ਸੂਬੇ ਦੱਸ ਦਿਓ ਇੰਨੀਆਂ ਸੜਕਾਂ ਬਣੀਆਂ ਹੋਣ ਜਿਹੜੀ ਅਕਾਲੀ ਦਲ ਦੀ ਸਰਕਾਰ ਨੇ ਬਣਾਈ, ਬਾਦਲ ਸਾਹਿਬ ਨੇ ਬਣਾਈ। ਆ ਜਿਹੜੀ ਬਿਜਲੀ, ਪਹਿਲੇ ਯਾਦ ਕਰੋ ਦਸ ਦਸ ਘੰਟੇ ਦੇ ਕੱਟ ਲੱਗਦੇ ਸੀ। ਅਸੀਂ ਆਏ, ਥਰਮਲ ਪਲਾਂਟ ਬਣਾ ਕੇ ਬਿਜਲੀ ਪੂਰੀ ਕਰਤੀ।
ਇਹਨਾਂ ਸਰਕਾਰਾਂ ਨੇ ਪਿਛਲੇ ਦਸ ਸਾਲ ਨਵੇਂ ਥਰਮਲ ਪਲਾਂਟ ਬਣਾਉਣ ਦੀ ਬਜਾਏ ਕੁਝ ਨਹੀਂ ਕੀਤਾ, ਤੇ ਅੱਜ ਫਿਰ ਤੋਂ ਕੱਟ ਲੱਗਣ ਲੱਗ ਗਏ ਕਿਉਂਕਿ ਡਿਮਾਂਡ ਵੱਧ ਗਈ ਹੈ। ਆ ਤਾਂ ਤੁਸੀਂ, ਮੈਂ ਬਿਜਲੀ ਮਹਿਕਮੇ ਦੇ ਚੇਅਰਮੈਨ ਨਾਲ ਗੱਲ ਕੀਤੀ, ਮੈਂ ਪੁੱਛ ਰਿਹਾ ਸੀ ਇੰਨੇ ਕੱਟ ਲੱਗ ਰਹੇ ਆ, ਉਹ ਕਹਿੰਦੇ ਜੀ ਹਲੇ ਤਾਂ ਤੁਸੀਂ ਦੋ ਤਰੀਕ ਦੇ ਬਾਅਦ ਦੇਖਿਓ। ਮੈਂ ਸਾਰਿਆਂ ਨੂੰ ਹੱਥ ਜੋੜ ਦੀ ਬੇਨਤੀ ਹੈ, ਜਿਹਦੇ ਕੋਲੇ ਜਨਰੇਟਰ ਹੈ ਹੁਣੀ ਖਰੀਦ ਲਓ, ਜਿਹਦੇ ਕੋਲੇ ਇਨਵਰਟਰ ਹੈ ਨਹੀਂ ਉਹ ਖਰੀਦ ਲਓ, ਮੱਛਰਦਾਨੀਆਂ ਖਰੀਦ ਲਓ, ਉਹ ਸਪਰੇਅ ਆਉਂਦੀ ਮੱਛਰ ਨਾ ਵੱਢੇ ਉਹ ਖਰੀਦ ਲਓ। ਦੋ ਤਰੀਕ ਦੇ ਬਾਅਦ ਸਾਰੇ ਚੰਬੜ ਜਾਣਗੇ ਤੁਹਾਨੂੰ। ਐਡੀ ਨਲਾਇਕ ਸਰਕਾਰ, ਸਰਕਾਰ ਨਾਮ ਦੀ ਕੀ ਚੀਜ਼ ਨਹੀਂ। ਇੱਕ ਸ਼ਰਾਬੀ ਨੂੰ ਮੁੱਖ ਮੰਤਰੀ ਬਣਾਤਾ, ਕਿਤੇ ਸੋਚਿਆ ਹੀ ਨਹੀਂ ਕਿ ਕਿਹੜੀ ਪਾਰਟੀ ਚੰਗੀ ਹੈ। ਮੈਂ ਪੰਜਾਬੀਆਂ ਨੂੰ ਪੁੱਛਣਾ ਚਾਹੁੰਦਾ, ਆਪਾਂ ਤਜਰਬੇ ਬੜੇ ਕਰਦੇ ਆਂ। ਜਦੋਂ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਗੁਜਰਾਤ ਚਲੇ ਜਾਓ, ਗੁਜਰਾਤ ਉਹ ਪੈਂਤੀ ਸਾਲ ਹੋ ਗਏ, ਉਹ ਇਕੱਲੇ ਬੀਜੇਪੀ ਨੂੰ ਵੋਟ ਪਾਉਂਦੇ ਆ, ਮੋਦੀ ਨੂੰ। ਕਿਉਂ ਪਾਉਂਦੇ ਆ? ਉਹ ਕਹਿੰਦਾ ਕਿਉਂਕਿ ਮੋਦੀ ਸਾਰਾ ਕੁਝ ਹੀ ਉਹਨਾਂ ਵਾਸਤੇ ਕਰਦਾ ਗੁਜਰਾਤ 'ਚ, ਤੇ ਆਪਣਾ ਇੱਥੇ ਸਾਰਾ ਕੁਝ ਹੀ ਅਕਾਲੀ ਦਲ ਕਰਦਾ। ਪਰ ਨਹੀਂ, ਕੋਈ ਨਵਾਂ ਬੰਦਾ ਆ ਜਾਂਦਾ, ਹਾਂ ਪੰਜ ਸਾਲ ਤੂੰ ਲੈ ਲਾ, ਹੋਰ ਬੰਦਾ ਆ ਜਾਂਦਾ, ਪੰਜ ਸਾਲ ਤੂੰ ਲੈ ਲਾ। ਕੈਪਟਨ ਅਮਰਿੰਦਰ ਸਿੰਘ ਜਿਹੜਾ ਗੁਰੂ ਗੁਰੂ ਘਰ ਜਾ ਕੇ ਮੱਥਾ ਨਹੀਂ ਟੇਕਦਾ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ ਤੇ ਆਪਾਂ ਮੰਨ ਲਈ ਤੇ ਉਹਨੂੰ ਪੰਜ ਸਾਲ ਦਿੱਤੇ। ਮੈਂ ਬੇਨਤੀ ਕਰਨਾ ਚਾਹੁੰਦਾ, ਆਹ ਜਿਹੜੀ ਲੜਾਈ ਹੈ ਇੱਕ ਆਪਣਾ ਪੰਜਾਬ ਹੈ, ਆਪਣਾ ਪੰਜਾਬ ਨੂੰ ਆਪਾਂ ਹੀ ਬਚਾ ਸਕਦੇ ਹਾਂ, ਆਪਾਂ ਹੀ ਤਕੜਾ ਕਰ ਸਕਦੇ ਹਾਂ। ਤੇ ਤਜਰਬਾ ਦਿਖਾਉਂਦਾ ਸਾਨੂੰ, ਇਤਿਹਾਸ ਦਿਖਾਉਂਦਾ ਹੈ ਕਿ ਸਾਰਾ ਕੁਝ ਬਣਾਉਣ ਵਾਲਾ ਤੁਹਾਡੀ ਆਪਣੀ ਪਾਰਟੀ ਅਕਾਲੀ ਦਲ ਹੈ। ਅਕਾਲੀ ਦਲ ਤਕੜਾ ਤੇ ਤੁਸੀਂ ਤਕੜੇ ਹੋ। ਸੋ ਅਕਾਲੀ ਦਲ ਤਕੜਾ ਕਰਨ ਵਾਸਤੇ ਖੱਟੜ ਸਾਹਿਬ ਨੂੰ ਤੁਹਾਨੂੰ ਜਿਤਾਉਣਾ ਪੈਣਾ ਹੈ। ਆ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾਉਣੀਆਂ ਪੈਣੀਆਂ, ਤੁਹਾਡੀ ਆਵਾਜ਼ ਉੱਥੇ ਜਾਊਗੀ, ਅਸੀਂ ਤੁਹਾਡਾ ਢਾਲ ਬਣ ਕੇ ਉੱਤੇ ਖੜਾਂਗੇ, ਤੁਹਾਡੀ ਲੜਾਈ ਲੜਾਂਗੇ।
ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ, ਬੋਲੇ ਸੋ ਨਿਹਾਲ।
ਮੈਂ ਫਗਵਾੜੇ ਵਾਲੀ ਸਮੁੱਚੀ ਅਕਾਲੀ ਲੀਡਰਸ਼ਿਪ ਨੂੰ ਬੇਨਤੀ ਕਰਦਾ ਹਾਂ, ਆ ਰਹਿ ਗਏ ਪੰਜ ਸੱਤ ਦਿਨ, ਅੱਜ ਵਧਾਈ, ਬਹੁਤ ਵੱਡਾ ਤੁਸੀਂ ਇਕੱਠ ਕੀਤਾ ਹੈ, ਆ ਸਾਰੀ ਤੁਹਾਡੀ ਹਿੰਮਤ ਹੈ ਔਰ ਜਿਹੋ ਜਿਹਾ ਮਾਹੌਲ ਬਣੀ ਜਾਂਦਾ ਹੈ। ਇੱਕ ਗੱਲ ਮੈਂ ਦੇਖੀ ਹੈ, ਝਾੜੂ ਵਾਲੇ ਤੇ ਬੀਜੇਪੀ ਵਾਲੇ ਤੀਜੇ ਜਾਂ ਚੌਥੇ ਨੰਬਰ ਤੇ ਜਾਣਗੇ। ਲੜਾਈ ਲੜਾਈ ਅਕਾਲੀ ਦਲ ਤੇ ਕਾਂਗਰਸ ਦੀ ਚੱਲ ਰਹੀ ਹੈ, ਲੜਾਈ ਹੁਣ ਅਕਾਲੀ ਦਲ ਤੇ ਕਾਂਗਰਸ ਦੀ ਹੈ। ਐਂਡ ਮੈਂ ਹੋਰ ਦੱਸਾਂ, ਮੈਜੋਰਿਟੀ ਸੀਟਾਂ ਤੇ ਅਕਾਲੀ ਦਲ ਇੱਕ ਨੰਬਰ ਤੇ ਜਾ ਰਿਹਾ। ਤੁਸੀਂ ਥੋੜਾ ਹੱਲਾ ਮਾਰ ਦਿਓ, ਆਹ ਹੁਸ਼ਿਆਰਪੁਰ ਸੀਟ ਵੀ ਨਿਕਲ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਹੁਣ ਮੈਂ ਬੇਨਤੀ ਕਰਦਾ ਸਾਰੇ ਯੂਥ ਨੂੰ।
ਇੱਕ ਜੂਨ ਨੂੰ
ਲੋਕ ਸਭਾ ਦੇ ਇਲੈਕਸ਼ਨ ਹੋਣ ਜਾ ਰਹੀਆਂ, ਜਿਸ ਵਿੱਚ ਸਾਡੇ ਇੱਥੋਂ ਹੁਸ਼ਿਆਰਪੁਰ ਹਲਕੇ ਤੋਂ ਸਰਦਾਰ ਸੋਹਣ ਸਿੰਘ ਠੰਡਲ ਜੀ ਉਮੀਦਵਾਰ ਆ, ਜਿਨ੍ਹਾਂ ਦੇ ਹੱਕ 'ਚ ਅੱਜ ਇੱਕ ਚੋਣ ਰੈਲੀ ਰੱਖੀ ਗਈ ਸੀ ਗੁਪਤਾ ਪੈਲਸ, ਜਿੱਥੇ ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪਹੁੰਚੇ ਤੇ ਉਹਨਾਂ ਨੇ ਸਾਰੇ ਵਰਕਰਾਂ, ਅਹੁਦੇਦਾਰਾਂ ਨੂੰ ਸੰਬੋਧਨ ਕੀਤਾ। ਅੱਜ ਜਿੰਨਾ ਉਤਸ਼ਾਹ ਸੀ ਇਸ ਰੈਲੀ 'ਚ, ਤੇ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਵੱਡੇ ਲੈਵਲ ਤੇ ਸਮਰਥਨ ਮਿਲ ਰਿਹਾ ਪੂਰੇ ਪੰਜਾਬ ਤੋਂ ਤੇ ਵੱਡੀਆਂ ਜਿੱਤਾਂ ਪ੍ਰਾਪਤ ਕਰੂਗਾ, ਕਿਉਂਕਿ ਜੋ ਖੇਤਰੀ ਪਾਰਟੀ ਨੇ ਕੀਤਾ, ਅੱਜ ਲੋਕ ਉਸ ਗੱਲ ਨੂੰ ਕਹਿ ਰਹੇ ਆ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜੋ ਵਿਕਾਸ ਦੀ ਹਨੇਰੀ ਚੱਲੀ, ਉਸ ਨੂੰ ਅੱਜ ਯਾਦ ਕਰ ਰਹੇ ਆ। ਤੇ ਮੈਨੂੰ ਪੂਰਾ ਯਕੀਨ ਆ ਤੇ ਵਰਕਰਾਂ ਤੇ ਅਹੁਦੇਦਾਰਾਂ ਨੇ ਸਾਰਿਆਂ ਨੇ ਯਕੀਨ ਵੀ ਦਵਾਇਆ ਕਿ ਇੱਕ ਜੂਨ ਨੂੰ ਇੱਕ ਇੱਕ ਵੋਟ ਜਿਹੜੀ ਹੈਗੀ ਆ ਤਕੜੀ ਚੋਣ ਨਿਸ਼ਾਨ ਤੇ ਬਟਨ ਦਬਾ ਕੇ ਇੱਥੋਂ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਤੇ ਬਾਕੀ ਜਿੱਥੇ ਪੰਜਾਬ 'ਚ ਜਿੱਥੇ ਵੀ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਖੜੇ ਆ ਤੇਰਾਂ ਦੀਆਂ ਤੇਰਾਂ ਸੀਟਾਂ ਤੇ, ਤੇ ਮੈਨੂੰ ਪੂਰੀ ਉਮੀਦ ਤੇ ਪੂਰਾ ਵਿਸ਼ਵਾਸ ਆ ਕਿ ਪੰਜਾਬ ਦੇ ਲੋਕ, ਫਗਵਾੜੇ ਦੇ ਲੋਕ ਸਾਨੂੰ ਪੂਰਾ ਸਮਰਥਨ ਦੇਣਗੇ। ਅਸੀਂ ਫਗਵਾੜੇ ਤੋਂ ਵੀ ਇੱਥੋਂ ਵੱਡੇ ਪੱਧਰ ਤੇ ਲੀਡ ਪ੍ਰਾਪਤ ਕਰਾਂਗੇ ਤੇ ਪੂਰੇ ਲੋਕ ਸਭਾ ਹਲਕੇ ਜੋ ਅਸੀਂ ਲੀਡ ਕਰਕੇ ਅਸੀਂ ਸਰਦਾਰ ਸੋਹਣ ਸਿੰਘ ਠੰਡਲ ਜੀ ਮੈਂਬਰ ਪਾਰਲੀਮੈਂਟ ਬਣੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅ, ਖੁਰਾਨੇ ਖੁਰਾਨੇ, ਤੁਸੀਂ ਕਿਹੜੀ ਪਾਰਟੀ ਨਾਲ ਆਪਣਾ ਮੁਕਾਬਲਾ ਸਮਝਦੇ ਹੋ ਇਸ ਟਾਈਮ?
ਅਸੀਂ ਇਸ ਵੇਲੇ ਆਮ ਆਦਮੀ ਪਾਰਟੀ ਆਪਣਾ ਮੁਕਾਬਲਾ ਸਮਝਦੇ ਹਾਂ ਜੀ, ਕਿਉਂਕਿ ਅਗਰ ਦੇਖਿਆ ਜਾਵੇ ਤਾਂ ਬੀਜੇਪੀ ਦਾ ਸ਼ਹਿਰਾਂ 'ਚ ਸਿਰਫ ਹੈਗਾ ਆਪਣਾ, ਲੇਕਿਨ ਪਿੰਡਾਂ 'ਚ ਬੀਜੇਪੀ ਦਾ, ਕਿਉਂਕਿ ਕਿਸਾਨੀ ਕਰਕੇ, ਬੰਦੀ ਸਿੰਘਾਂ ਦੀ ਰਿਹਾਈ ਕਰਕੇ ਜਿਹੜੇ ਪੇਂਡੂ ਖੇਤਰ ਦੇ ਲੋਕ ਹੈਗੇ ਆ ਉਹ ਪੂਰੇ ਨਿਰਾਸ਼ ਆ ਬੀਜੇਪੀ ਤੋਂ, ਤੇ ਸਾਨੂੰ ਜਿਹੜਾ ਸਾਡਾ ਮੁਕਾਬਲਾ ਹੈਗਾ ਵਾ ਉਹ ਅੱਜ ਆਮ ਆਦਮੀ ਪਾਰਟੀ ਨਾਲ। ਲੇਕਿਨ ਅਸੀਂ ਸਮਝਦੇ ਹਾਂ ਕਿ ਸਾਨੂੰ ਲੋਕ, ਕਿਉਂਕਿ ਦੋ ਹਜ਼ਾਰ ਬਾਈ 'ਚ ਜਿਹੜਾ ਇਹ ਬਦਲਾਅ ਦਾ ਨਾਅਰਾ ਲੈ ਕੇ ਸਰਕਾਰ ਆਈ ਸੀ, ਪਰ ਅੱਜ ਲੋਕ ਹਾਹਾਕਾਰ ਕਰ ਰਹੇ ਆ ਕਿਉਂਕਿ ਨਿਰਾਸ਼ ਆ, ਨਾਰਾਜ਼ ਆ, ਤੇ ਉਸ ਨਾਰਾਜ਼ਗੀ ਨੂੰ ਉਹ ਕਰਨ ਲਈ, ਦੂਰ ਕਰਨ ਲਈ ਇੱਕ ਜੂਨ ਨੂੰ ਇੱਕ ਇੱਕ ਜਿਹੜੀ ਆਪਣੀ ਵੋਟ ਹੈਗੀ ਆ ਚੋਣ ਨਿਸ਼ਾਨ ਤੱਕੜੀ ਬਟਨ ਦਬਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਾਂ ਨੂੰ ਕਾਮਯਾਬ ਕਰੂਗੀ।